ਸਰਕਾਰ ਗੋਡਿਆਂ ਭਾਨੇ ਆ, ਸੱਤਾਂ ਦਿਨਾਂ ਬਾਅਦ ਜ਼ੀਰੋ ਐਫ ਆਈ ਆਰ ਕੀਤੀ ਆ ਔਰ ਉਹਦਾ ਵੀ ਕੋਈ ਮੂੰਹ ਸਿਰ ਨਹੀਂ ਹੈਗਾ। ਯਾਰ ਪੰਜਾਬੀ ਸਿੱਖ ਇਹ ਤਾਂ ਮਿਹਨਤਕਸ਼ ਲੋਕ ਹੈ, ਤੁਸੀਂ ਉਹਨਾਂ ਨੂੰ ਬਦਨਾਮ ਕਰਦੇ ਹੋ।
ਮੁੱਖ ਮੰਤਰੀ ਸਾਹਿਬ ਤਾਂ ਇੰਟਰਨੈਟ ਸੇਵਾਵਾਂ ਬੰਦ ਹੋਈਆਂ ਉਹਦੀ ਵੀ ਨਿਖੇਧੀ ਕਰਦੇ ਨਜ਼ਰ ਆਏ, ਟਵਿੱਟਰ ਹੈਂਡਲ ਬੰਦ ਹੋਏ ਉਹਦੇ ਖਿਲਾਫ ਵੀ ਬੋਲੇ ਉਹ ਤਾਂ।
ਕਦੋਂ ਦੀ ਗੱਲ ਹੈ?
ਜਦੋਂ ਪਹਿਲਾਂ ਭਾਸ਼ਣਾਂ ਦੇ ਵਿੱਚ ਪ੍ਰੈਸ ਕਾਨਫਰੰਸ
ਉਹਨਾਂ ਦੇ ਵਿੱਚ ਤਾਂ ਪਿਛਲੀ ਵਾਰੀ ਅਗਨੀ ਆ ਜਿਹੜੀ ਵੀਰ, ਉਹਦੇ ਵਿੱਚ ਭਾਸ਼ਣ ਦੇ ਇੱਥੇ ਇਹਨਾਂ ਨੇ ਬੀਜੇਪੀ ਨੂੰ ਬਹੁਤ ਧੋਇਆ ਹਾਊਸ ਦੇ ਵਿੱਚ ਵੀ ਦੇਖੋ ਜੀ ਇਹ ਬੜੀ ਮਾੜੀ ਸਕੀਮ ਆ, ਬੜਾ ਐ ਆ, ਤੇ ਦਸਾਂ ਬਾਰਾਂ ਦਿਨਾਂ ਬਾਅਦ ਚਿੱਠੀ ਪਾਤੀ ਡੀਸੀਜ਼ ਨੂੰ ਵੀ ਸਾਰਿਆਂ ਨੂੰ ਫੈਸਿਲਿਟੇਟ ਕਰੋ। ਇਹ ਬੇਸਿਕਲੀ ਇਹ ਸੀਐਮ ਬੇਸਿਕਲੀ ਇਹਦੇ ਤੇ ਜ਼ਬਾਨ ਇਹ, ਕਿਉਂਕਿ ਐਕਚੁਅਲੀ ਕੀ ਹੁੰਦਾ, ਇਹ ਉਹ ਕਲਾਕਾਰ ਹੈ ਜਿਹੜਾ ਨਾ ਇਨਸਟੈਂਟ ਬਹੁਤ ਗੱਲਾਂ ਸੁੱਝਦੀਆਂ ਦੀਆਂ, ਇਹੋ ਜਿਹੇ ਸੀਐਮ ਤੇ ਯਕੀਨ ਕਿਵੇਂ ਕਰੀਏ?
ਤੇ ਇਨਵੈਸਟੀਗੇਸ਼ਨ ਪੂਰੀ ਹੋਣ ਦਿਓ, ਬੰਦਿਆਂ ਦੇ ਨਾਮ ਵੀ ਨਾਮਜ਼ਦ ਕਰ ਲਾਂਗੇ।
ਜਾਂ ਸੱਤਾਂ ਦਿਨਾਂ ਬਾਅਦ ਇਦਾਂ ਹੁੰਦੀ ਆ ਕਦੀ? ਸੱਤ ਦਿਨ ਇਹਨਾਂ ਨੇ ਇਸ ਗੱਲ ਨੂੰ ਰੋਕ ਕੇ ਰੱਖਿਆ। ਰਾਤ ਨੂੰ ਗਿਆਰਾਂ ਵਜੇ, ਕਦੀ ਵੀ ਰਾਤ ਨੂੰ ਗਿਆਰਾਂ ਵਜੇ ਜਿਹੜਾ ਆ ਪੋਸਟਮਾਰਟਮ ਨਹੀਂ ਹੁੰਦਾ। ਇਹਨਾਂ ਨੇ ਰਾਤ ਨੂੰ ਗਿਆਰਾਂ ਵਜੇ ਪੋਸਟਮਾਰਟਮ ਕਰਕੇ ਤਾਂ ਅਗਲੇ ਦਿਨ, ਕਿਉਂਕਿ ਗਰੀਬ ਪਰਿਵਾਰ ਹੈ। ਮੈਂ ਕਹਿੰਦਾ ਕਿਸਾਨਾਂ ਨੂੰ ਵੀ ਚਾਹੀਦਾ ਵੀ ਥੋੜਾ ਲੈ ਕੇ ਫਿਰ ਗਾਂਹ ਤੋਰ ਲਿਓ, ਫਿਰ ਗਾਂਹ ਆਪਣੀ ਗੱਲ ਕਹਿ ਲਿਓ।
ਪੰਜਾਬ ਵਿਧਾਨ ਸਭਾ ਦੇ ਵਿੱਚ ਬਜਟ ਸੈਸ਼ਨ ਦੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ, ਪਰ ਇੱਥੇ ਵਿਰੋਧੀ ਧਿਰ ਦੀ ਭੂਮਿਕਾ ਕੀ ਹੁੰਦੀ ਹੈ ਤੇ ਸਵਾਲ ਕਿਹੜਾ ਪੁੱਛਣਾ ਲਾਜ਼ਮੀ ਅੱਜ ਦੀ ਘੜੀ ਸੱਤਾ ਧਿਰ ਨੂੰ, ਇਸ ਦੇ ਲਈ ਮੇਰੇ ਨਾਲ ਹਾਜ਼ਰ ਨੇ ਕਾਂਗਰਸ ਤੋਂ ਵਿਧਾਇਕ ਪ੍ਰਗਟ ਸਿੰਘ ਜੀ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਐਮਐਲਏ ਸਾਹਿਬ, ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਮਸਲੇ ਹੁੰਦੇ ਆ ਜਿਨ੍ਹਾਂ ਲਈ ਸਮਾਂ ਬੜਾ ਥੋੜਾ ਹੁੰਦਾ ਹੈ, ਪਰ ਤੁਹਾਨੂੰ ਜਿੰਨਾ ਵੀ ਅੱਜ ਪਹਿਲੇ ਦੌਰਾਨ ਅੱਜ ਦੀ ਘੜੀ ਦੇ ਵਿੱਚ ਸ਼ੁਰੂਆਤ ਹੋ ਰਹੀ ਹੈ, ਮੌਕਾ ਮਿਲਿਆ, ਤੁਸੀਂ ਕਿਹੜਾ ਜ਼ਰੂਰੀ ਮਸਲਾ ਸਮਝਿਆ ਕਿ ਇਸ ਦੇ ਉੱਤੇ ਸਰਕਾਰ ਨੂੰ ਸਵਾਲ ਹੋਣਾ ਚਾਹੀਦਾ?
ਕਿਸਾਨੀ ਦਾ ਸਭ ਤੋਂ ਵੱਡਾ ਮਸਲਾ ਔਰ ਦੂਸਰੀ ਗੱਲ ਹੈ ਪੰਜਾਬ ਦੇ ਰਾਈਟਸ ਨੂੰ ਪ੍ਰੋਟੈਕਟ ਕਰਨਾ ਤੇ ਡੈਮੋਕ੍ਰੇਸੀ ਦਾ ਅਸਲੀਅਤ ਦੇ ਵਿੱਚ ਤਰਜਮਾ ਕਰਨਾ, ਇਹ ਸਰਕਾਰ ਦਾ ਹੀ ਕੰਮ ਹੁੰਦਾ ਨਾ। ਤੇ ਅਸੀਂ ਤਾਂ ਇੱਕੋ ਗੱਲ ਕਹੀ ਗਵਰਨਰ ਸਾਹਿਬ ਨੂੰ ਵੀ ਤੁਸੀਂ ਇਹ ਝੂਠ ਦਾ ਪਲੰਦਾ ਹੈਗਾ, ਸਰਕਾਰ ਗੋਡਿਆਂ ਭਾਨੇ ਆ, ਸੱਤਾਂ ਦਿਨਾਂ ਬਾਅਦ ਜ਼ੀਰੋ ਐਫ ਆਈ ਆਰ ਕੀਤੀ ਆ ਔਰ ਉਹਦਾ ਵੀ ਕੋਈ ਮੂੰਹ ਸਿਰ ਨਹੀਂ ਹੈਗਾ, ਤੇ ਫਿਰ ਅਸੀਂ ਕਾਹਦਾ ਸੁਣ ਲਈਏ ਤੁਹਾਡੀ ਇਹ ਜਿਹੜਾ ਝੂਠ ਦਾ ਪਲੰਦਾ ਆ। ਔਰ ਉਹਨਾਂ ਨੇ ਇਹ ਬੇਸਿਕਲੀ ਤਾਂ ਇਹ ਮੰਨ ਲਿਆ ਵੀ ਗਿਆਰਾਂ ਮਿੰਟਾਂ ਦੇ ਵਿੱਚ ਮੈਨੂੰ ਲੱਗਦਾ ਸਭ ਤੋਂ ਛੋਟਾ ਇਹ ਗਵਰਨਰ ਦਾ ਭਾਸ਼ਣ ਹੋਣਾ। ਉਹਨਾਂ ਨੇ ਇੱਕ ਕਿਸਮ ਦਾ ਇੰਡੀਕੇਟ ਕਰਤਾ ਵੀ ਵਾਕਈ ਇਹ ਝੂਠ ਦਾ ਪਲੰਦਾ ਆ।
ਤੁਹਾਨੂੰ ਲੱਗਦਾ ਹੈ ਕਿ ਜਿਹੜਾ ਉਹ ਭਾਸ਼ਣ ਸੀ ਗਵਰਨਰ ਸਾਹਿਬ ਵਾਲਾ, ਉਹ ਥੋੜੇ ਸਮੇਂ ਵਿੱਚ ਨਿਪਟਾਉਣਾ, ਇਸ ਦਾ ਮਤਲਬ ਇਹ ਹੈ ਕਿ ਉਹ ਖੁਸ਼ ਨਹੀਂ ਹੈ ਉਸ ਭਾਸ਼ਣ ਤੋਂ?
ਇਹ ਬੇਸਿਕਲੀ ਗੱਲ ਤਾਂ ਇਹੀ ਆ ਨਾ। ਦੇਖੋ ਨਾ, ਤੁਸੀਂ ਤੁਸੀਂ ਸੀਕੁਐਂਸ ਬਣਾ ਕੇ ਦੇਖ ਲਓ ਤੁਸੀਂ ਵੀ ਦੇਖੋ, ਕਦੀ ਬਾਰਡਰ ਇਦਾਂ ਵੀ ਦੇਖੇ ਆ, ਸਟੇਟਾਂ ਦੇ ਬਾਰਡਰ ਵੀ ਆਪਸ ਵਿੱਚ ਇੱਦਾਂ ਦੇ ਕਦੀ ਜੇ ਦੇਖੇ ਆ ਦੁਨੀਆ ਦੇ ਉੱਤੇ ਤਾਂ ਤੁਸੀਂ ਦੱਸ ਦਿਓ। ਅੱਛਾ, ਫਿਰ ਫਿਰ ਪ੍ਰੋਪੋਗੰਡਾ, ਅੱਛਾ ਵੀ ਬੇਸਿਕਲੀ ਯਾਰ ਪੰਜਾਬੀ ਸਿੱਖ ਇਹ ਤਾਂ ਮਿਹਨਤਕਸ਼ ਲੋਕ ਹੈ, ਤੁਸੀਂ ਉਹਨਾਂ ਨੂੰ ਬਦਨਾਮ ਕਰਦੇ ਹੋ। ਅੱਛਾ ਫਿਰ ਆ ਜਿਹੜੇ ਆ ਟਵਿੱਟਰ ਹੈਂਡਲ ਆ, ਜਿਹੜੇ ਤਾਂ ਹੇਟ ਪ੍ਰੋਪੋਗੰਡਾ ਕਰਦੇ ਉਹਨਾਂ ਦੇ ਤਾਂ ਖੁੱਲ੍ਹੇਆਮ ਫਿਰਦੇ ਆ, ਤੇ ਜੇ ਕੋਈ ਇਹਨਾਂ ਦੀ ਗੱਲ ਜੈਨੂਨ ਵੀ ਕਰਦਾ ਤੇ ਉਹ ਬੰਦ ਕਰਕੇ ਬਹਿ ਜਾਂਦੇ ਆ।
ਪਰ ਮੁੱਖ ਮੰਤਰੀ ਸਾਹਿਬ ਤਾਂ ਇੰਟਰਨੈਟ ਸੇਵਾਵਾਂ ਬੰਦ ਹੋਈਆਂ ਉਹਦੀ ਵੀ ਨਿਖੇਧੀ ਕਰਦੇ ਨਜ਼ਰ ਆਏ, ਟਵਿੱਟਰ ਹੈਂਡਲ ਬੰਦ ਹੋਏ ਉਹਦੇ ਖਿਲਾਫ ਵੀ ਬੋਲੇ ਉਹ ਤਾਂ ਜਦੋਂ ਪਹਿਲਾਂ ਭਾਸ਼ਣਾਂ ਦੇ ਵਿੱਚ ਪ੍ਰੈਸ ਕਾਨਫਰੰਸ
ਕਦੋਂ ਦੀ ਗੱਲ ਹੈ? ਭਾਸ਼ਣਾਂ ਦੇ ਵਿੱਚ ਤਾਂ ਪਿਛਲੀ ਵਾਰੀ ਅਗਨੀ ਆ ਜਿਹੜੀ ਵੀਰ, ਉਹਦੇ ਵਿੱਚ ਭਾਸ਼ਣ ਦੇ ਇੱਥੇ ਇਹਨਾਂ ਨੇ ਬੀਜੇਪੀ ਨੂੰ ਬਹੁਤ ਧੋਇਆ ਹਾਊਸ ਦੇ ਵਿੱਚ ਵੀ ਦੇਖੋ ਜੀ ਇਹ ਬੜੀ ਮਾੜੀ ਸਕੀਮ ਆ, ਬੜਾ ਐ ਆ, ਤੇ ਦਸਾਂ ਬਾਰਾਂ ਦਿਨਾਂ ਬਾਅਦ ਚਿੱਠੀ ਪਾਤੀ ਡੀਸੀਜ਼ ਨੂੰ ਵੀ ਸਾਰਿਆਂ ਨੂੰ ਫੈਸਿਲਿਟੇਟ ਕਰੋ। ਇਹ ਬੇਸਿਕਲੀ ਇਹ ਸੀਐਮ ਬੇਸਿਕਲੀ ਇਹਦੇ ਤੇ ਜ਼ਬਾਨ ਇਹ, ਕਿਉਂਕਿ ਐਕਚੁਅਲੀ ਕੀ ਹੁੰਦਾ, ਇਹ ਉਹ ਕਲਾਕਾਰ ਹੈ ਜਿਹੜਾ ਨਾ ਇਨਸਟੈਂਟ ਬਹੁਤ ਗੱਲਾਂ ਸੁੱਝਦੀਆਂ ਆ, ਨਾ ਚੇਤਾ ਰਹਿੰਦਾ ਆ, ਨਾ ਇਹ ਪਤਾ ਰਹਿੰਦਾ ਵੀ ਰੂਲ ਦੇ ਮੁਤਾਬਕ ਠੀਕ ਵੀ ਹੈਗਾ ਕਿ ਨਹੀਂ ਠੀਕ ਹੈਗੀ। ਇੱਦਾਂ ਸਰਕਾਰਾਂ ਨਹੀਂ ਚੱਲਦੀਆਂ ਹੁੰਦੀਆਂ। ਇਹੋ ਜਿਹੇ ਸੀਐਮ ਤੇ ਯਕੀਨ ਕਿਵੇਂ ਕਰੀਏ?
ਵਿੱਤ ਮੰਤਰੀ ਸਾਹਿਬ ਜਦੋਂ ਬਾਹਰ ਆਏ, ਮੀਡੀਆ ਨੂੰ ਮੁਖਾਤਬ ਹੋਏ, ਇੱਕ ਸਵਾਲ ਹੋਇਆ ਮੀਡੀਆ ਦੇ ਵੱਲੋਂ, ਕਹਿੰਦੇ ਕਿ ਜ਼ੀਰੋ ਐਫ ਆਈ ਆਰ ਦਰਜ ਹੋਈ ਹੈ, ਨਾਮ ਕਿਉਂ ਨਹੀਂ ਹੈ, ਪੁਲਿਸ ਕਦੇ ਅਣਪਛਾਤੀ ਹੋ ਨਹੀਂ ਸਕਦੀ, ਜਿਵੇਂ ਕਿ ਬਹਿਬਲ ਕਲਾਂ ਵੇਲੇ ਕਿਹਾ ਗਿਆ। ਕਹਿੰਦੇ ਉਹਦਾ ਉਹਨਾਂ ਨੇ ਜਵਾਬ ਦਿੱਤਾ ਕਿ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਨਵੈਸਟੀਗੇਸ਼ਨ ਪੂਰੀ ਹੋਣ ਦਿਓ, ਬੰਦਿਆਂ ਦੇ ਨਾਮ ਵੀ ਨਾਮਜ਼ਦ ਕਰ ਲਾਂਗੇ।
ਪਰ ਮੈਨੂੰ ਨਹੀਂ ਲੱਗਦਾ ਵੀ ਇਹ ਕਿਤੇ ਵੀ, ਕਿਉਂਕਿ ਦੇਖੋ ਸੱਤਾਂ ਦਿਨਾਂ ਬਾਅਦ ਕੀਤੀ ਹੈ, ਸੱਤਾਂ ਦਿਨਾਂ ਬਾਅਦ ਇੱਦਾਂ ਹੁੰਦੀ ਆ ਕਦੀ? ਸੱਤ ਦਿਨ ਇਹਨਾਂ ਨੇ ਇਸ ਗੱਲ ਨੂੰ ਰੋਕ ਕੇ ਰੱਖਿਆ। ਅੱਛਾ ਉਹ ਵੀ ਅਸੀਂ ਹਾਈ ਕੋਰਟ ਦੇ ਵਿੱਚ ਰਿਟ ਪਾਈ, ਉਹਦਾ ਨੋਟਿਸ ਹੋਇਆ, ਉਸ ਨੋਟਿਸ ਦੇ ਇਹਨਾਂ ਨੂੰ ਪਤਾ ਸੀ ਵੀ ਸਾਨੂੰ ਉੱਥੇ ਜਵਾਬ ਦੇਣਾ ਪੈਣਾ, ਤੇ ਇਸ ਕਰਕੇ ਇਹਨਾਂ ਨੇ ਫਿਰ ਉਹ ਜ਼ੀਰੋ ਐਫ ਆਈ ਆਰ। ਔਰ ਫਿਰ ਰਾਤ ਨੂੰ ਗਿਆਰਾਂ ਵਜੇ, ਕਦੀ ਵੀ ਰਾਤ ਨੂੰ ਗਿਆਰਾਂ ਵਜੇ ਜਿਹੜਾ ਆ ਪੋਸਟਮਾਰਟਮ ਨਹੀਂ ਹੁੰਦਾ, ਇਹਨਾਂ ਨੇ ਰਾਤ ਨੂੰ ਗਿਆਰਾਂ ਵਜੇ ਪੋਸਟਮਾਰਟਮ ਕਰਕੇ ਤਾਂ ਅਗਲੇ ਦਿਨ, ਕਿਉਂਕਿ ਗਰੀਬ ਪਰਿਵਾਰ ਹੈ, ਠੀਕ ਹੈ ਨਾ, ਤੇ ਮੈਨੂੰ ਪਤਾ ਪੁਲਿਸ ਨੇ ਕੀ ਬਿਆਨ ਲਿਖੇ ਹੋਣੇ ਜਾਂ ਕੀ ਕੀਤਾ ਹੋਣਾ।
ਤਾਂ ਇੱਕ ਅੱਗੇ ਵੀ ਗੱਲਾਂ ਚੱਲਦੀਆਂ ਰਹਿਣਗੀਆਂ ਕਿਸਾਨੀ ਵਾਲੇ ਮਸਲੇ ਤੇ, ਅੰਦੋਲਨ ਵਾਲੇ ਮਸਲੇ ਦੇ ਲੈ ਕੇ ਤੁਹਾਡਾ ਇੱਕ ਸੁਝਾਅ ਕੀ ਹੈ ਕਿ ਜਿਹਦੇ ਨਾਲ ਸਹੀ ਦਿਸ਼ਾ ਵੱਲ ਤੁਰ ਸਕਦੇ ਹਾਂ, ਕਿਉਂਕਿ ਬਹੁਤ ਖਲਾਰਾ ਪੈ ਗਿਆ ਹੁਣ।
ਦੇਖੋ ਮੈਂ ਤਾਂ ਇਹ ਕਹਿਣਾ ਕਿ ਯਾਰ ਜੈਨੂਅਨ ਜੀਆਂ ਜੋ ਗੱਲਾਂ ਹੋ ਸਕਦੀਆਂ, ਪੋਸੀਬਲ ਹੈਗੀਆਂ, ਉਹ ਉਹਦਾ ਕੋਈ ਕਾਨੂੰਨ ਬਣਾ ਕੇ ਲੈ ਆਓ, ਕਿਉਂਕਿ ਮੋਦੀ ਸਾਹਿਬ ਤਾਂ ਬਹੁਤ ਵੱਡੀਆਂ ਵੱਡੀਆਂ ਗਰੰਟੀਆਂ ਦੇਈ ਜਾਂਦੇ ਆ ਨਾ, ਤੇ ਉਸ ਗਰੰਟੀ ਚੋਂ ਨਿਕਲਦਾ ਤਾਂ ਕੁਝ ਨਹੀਂ ਹੈ। ਉਹਨੂੰ ਕਾਨੂੰਨ ਦੇ ਰੂਪ ਦੇ ਵਿੱਚ ਲੈ ਆਓ, ਭਾਵੇਂ ਥੋੜ੍ਹਾ ਹੀ ਲੈ ਆਓ। ਮੈਂ ਕਹਿੰਦਾ ਕਿਸਾਨਾਂ ਨੂੰ ਵੀ ਚਾਹੀਦਾ ਵੀ ਥੋੜ੍ਹਾ ਲੈ ਕੇ ਫਿਰ ਗਾਂਹ ਤੋਰ ਲਿਓ, ਫਿਰ ਗਾਂਹ ਆਪਣੀ ਗੱਲ ਕਹਿ ਲਿਓ। ਅੱਛਾ ਉਹ ਤਾਂ ਸਵਾਮੀਨਾਥਨ ਰਿਪੋਰਟ ਦੀ ਗੱਲ ਕਰਦੇ ਆ ਨਾ, ਹੋਰ ਤਾਂ ਗੱਲ ਕਰਦੇ ਨਹੀਂ, ਉਦੋਂ ਬਾਹਰ ਤਾਂ ਗੱਲ ਕਰਦੇ ਨਹੀਂ। ਉਹਨਾਂ ਨੇ ਵੀ ਆਪਣੇ ਬੱਚੇ ਪਾਲਣੇ ਆ, ਉਹਨਾਂ ਨੇ ਵੀ ਕਿਤੇ ਉਹ ਬਿਮਾਰ ਵੀ ਹੁੰਦੇ ਆ, ਉਹਨਾਂ ਨੇ ਆਪਣਾ ਪਰਿਵਾਰ ਵੀ ਦੇਖਣਾ ਹੁੰਦਾ। ਗੱਲ ਤਾਂ ਇੰਨੀ ਹੈਗੀ ਆ।
ਬਹੁਤ ਸ਼ੁਕਰੀਆ ਜੀ। ਤਾਂ MLA pargat singh ਹੋਰਾਂ ਨੇ ਆਪਣਾ ਸਵਾਲ ਜੋ ਸਰਕਾਰ ਨੂੰ ਕੀਤਾ ਉਸ ਦੇ ਬਾਰੇ ਉਹਨਾਂ ਦਾ ਕੀ ਨਜ਼ਰੀਆ ਹੈ, ਇਹਦੇ ਬਾਰੇ ਗੱਲਬਾਤ ਕੀਤੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Punjab Vidhan Sabha, Chandigarh.